ਪਹਿਲਾਂ ਮੈਂ ਘਰ ਦੀ ਦੇ ਭਰਿਆ, ਫਿਰ ਮੈਂ ਆਪਣੇ ਭਰਿਆ ਨਾਲ, ਤੇ ਇਹਨਾਂ ਨੇ ਸਿਰਫ ਮੈਨੂੰ ਫੋਨ ਕਰ ਕਰਕੇ ਕਾਗਜ਼ ਚੁੱਕ ਲੈ, ਸੰਮਤੀ ਬਣਾ ਲੈ, ਫਲਾਣਾ ਕਰ ਲੈ, ਢਮਕਾ ਕਰ, ਦਬਕੇ ਮਾਰਦੇ ਰਹੇ ਨੇ। ਕੱਲ ਇਹਨਾਂ ਮੇਰੇ ਘਰ ਛਾਪਾ ਵੀ ਮਰਵਾਇਆ।
ਐਲੀਗੇਸ਼ਨ ਇੱਕ ਫਾਈਲ ਤੇ ਲੱਗ ਸਕਦਾ, ਦੋ ਤੇ ਲੱਗ ਸਕਦਾ, ਤਿੰਨੇ ਫਾਈਲਾਂ ਤੇ ਐਲੀਗੇਸ਼ਨ ਨਹੀਂ ਲੱਗ ਸਕਦਾ।
ਇਹ ਤਾਂ ਕੋਈ ਫਾਈਲ ਵਾਪਸ ਨਹੀਂ, ਕੋਈ ਕਾਰਨ ਨਹੀਂ ਦੱਸਿਆ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਚੋਣ ਲੜ ਰਹੇ ਹਾਂ, 30 ਸਾਲ ਤੋਂ ਅਸੀਂ ਲੜਾਈ ਲੜ ਰਹੇ ਹਾਂ। ਅਸੀਂ ਇਹਨਾਂ ਦੇ ਧੱਕੇ ਖਿਲਾਫ ਹੀ ਲੜ ਰਹੇ ਹਾਂ ਸਰਕਾਰਾਂ ਦੇ। ਉਧਰ ਆਪ ਪਾਰਟੀ ਦਾ ਸਰਪੰਚ ਹੈ, ਇੱਧਰ ਅਸੀਂ ਸਿਮਰਨਜੀਤ ਸਿੰਘ ਮਾਨ ਵੱਲੋਂ ਖੜੇ ਸੀ।
ਹਾਂਜੀ, ਤੁਹਾਡੇ ਖਾਨਪੁਰ ਤੋਂ ਜਿਹੜੇ ਕਾਗਜ਼ ਰਿਜੈਕਟ ਕੀਤੇ ਗਏ ਨੇ, ਇੱਥੇ ਲਿਸਟ ਲੱਗੀ ਹੋਈ ਹੈਗੀ ਹੈ, ਕੀ ਕਾਰਨ ਹੋ ਸਕਦਾ ਹੈ ਕਿ ਮਤਲਬ ਕਿਸੇ ਕਾਗਜ਼ ਦੇ ਵਿੱਚ ਕੋਈ ਦਿੱਕਤ ਆ ਗਈ ਹੈ ਜਾਂ ਮਤਲਬ ਕੋਈ ਸਿਆਸੀ ਦਬਾਅ, ਤੁਹਾਨੂੰ ਕੀ ਲੱਗਦਾ ਜੀ?
ਅਸੀਂ ਕਾਗਜ਼ ਵਕੀਲ ਸਾਹਿਬ ਤੋਂ ਭਰਵਾਏ ਨੇ, ਚੈੱਕ ਕਰਵਾ ਕੇ ਕੱਲਾ ਕੱਲਾ ਕਾਗਜ਼, ਐਨਓਸੀ, ਚੁੱਲ੍ਹਾ ਟੈਕਸ ਸਾਰਾ ਕੁਝ ਸਹੀ ਕਰਕੇ ਫਿਰ ਕਾਗਜ਼ ਭਰੇ ਆ। ਪਹਿਲਾਂ ਮੈਂ ਘਰ ਦੀ ਦੇ ਭਰੇ ਆ, ਫਿਰ ਮੈਂ ਆਪਣੇ ਭਰੇ ਆ ਨਾਲ, ਤੇ ਇਹਨਾਂ ਨੇ ਸਿਰਫ ਮੈਨੂੰ ਫੋਨ ਕਰ ਕਰਕੇ ਕਾਗਜ਼ ਚੁੱਕ ਲੈ, ਸੰਮਤੀ ਬਣਾ ਲੈ, ਫਲਾਣਾ ਕਰ ਲੈ, ਢਮਕਾ ਕਰ, ਦਬਕੇ ਮਾਰਦੇ ਰਹੇ ਨੇ। ਕੱਲ ਇਹਨਾਂ ਮੇਰੇ ਘਰ ਛਾਪਾ ਵੀ ਮਰਵਾਇਆ ਬਿਜਲੀ ਵਾਲਿਆਂ ਦਾ, ਤੇ ਅੱਜ ਇਹਨਾਂ ਨੇ ਅੱਜ ਮੇਰੇ ਕਾਗਜ਼ ਰੱਦ ਕਰਤੇ ਨੇ ਰਾਤ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਸੀਗਾ ਇਹ ਕਾਗਜ਼?
ਮੈਂ ਜਦੋਂ ਸਵੇਰੇ ਇੱਥੇ ਆ ਕੇ ਲਿਸਟ ਦੇਖੀ, ਸਾਨੂੰ ਕਾਰਨ ਨਹੀਂ ਦੱਸਿਆ, ਕਾਰਨ ਨਹੀਂ ਦੱਸ ਰਹੇ ਵੀ ਕੀ ਕਾਰਨ ਕਰਕੇ ਤੁਹਾਡੇ ਕਾਗਜ਼ ਰੱਦ ਹੋਏ ਨੇ।
ਫਾਈਲ ਵਾਪਸ ਕੀਤੀ ਹੈ ਜੀ?
ਨਾ, ਹਜੇ ਤੱਕ ਕੋਈ ਫਾਈਲ ਵਾਪਸ ਨਹੀਂ, ਕੋਈ ਕਾਰਨ ਨਹੀਂ ਦੱਸਿਆ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਚੋਣ ਲੜ ਰਹੇ ਹਾਂ, 30 ਸਾਲ ਤੋਂ ਅਸੀਂ ਲੜਾਈ ਲੜ ਰਹੇ ਹਾਂ। ਅਸੀਂ ਇਹਨਾਂ ਦੇ ਧੱਕੇ ਖਿਲਾਫ ਹੀ ਲੜ ਰਹੇ ਹਾਂ ਸਰਕਾਰਾਂ ਦੇ। ਅਸੀਂ ਜਿੱਥੋਂ ਤੱਕ ਸਾਡਾ ਜ਼ੋਰ ਹੈ, ਹਾਈ ਕੋਰਟ ਤੱਕ ਰਿਟ ਲਾਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਤੁਹਾਡੇ ਕੋਲੇ ਸਰਪੰਚੀ ਦੇ ਰੱਦ ਹੋਏ ਨੇ ਜਾਂ ਤੁਹਾਡੇ ਜਿਹੜੇ ਨਾਲ ਮੈਂਬਰ ਦੇ ਸੀਗੇ ਉਹਨਾਂ ਦੇ ਵੀ ਰਿਜੈਕਟ ਹੋਏ ਨੇ?
ਨਹੀਂ, ਮੈਂਬਰੀ ਦੇ ਇੱਕ ਮਿੰਟ, ਮੈਂਬਰੀ ਦੀ ਸਾਡੀ ਸਹਿਮਤੀ ਹੈ ਜੀ।
ਠੀਕ ਹੈ।
ਸਾਡੇ ਮੈਂਬਰਾਂ ਦੀ ਸਹਿਮਤੀ ਹੈ ਜੀ। ਸਿਰਫ ਸਰਪੰਚਾਂ ਦੇ ਅਸੀਂ ਚੋਣ ਲੜੀ ਜਾ ਰਹੀ ਸੀ। ਉਧਰ ਆਪ ਪਾਰਟੀ ਦਾ ਸਰਪੰਚ ਹੈ, ਇੱਧਰ ਅਸੀਂ ਸਿਮਰਨਜੀਤ ਸਿੰਘ ਮਾਨ ਵੱਲੋਂ ਖੜੇ ਸੀ। ਹਾਂਜੀ।
ਬਾਈ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਸ਼ਾਹਪੁਰ ਹੈ ਜੀ, ਹਲਕਾ ਸਤਰਾਣਾ ਦਾ ਪਿੰਡ ਪੈਂਦਾ ਜੀ।
ਮੈਂ ਸੁਣਿਆ ਤੁਹਾਡੇ ਵੀ ਕਾਗਜ਼ ਰਿਜੈਕਟ ਹੋ ਗਏ ਨੇ ਜੀ।
ਹਾਂਜੀ, ਮੈਂ ਸਰਪੰਚੀ ਦੇ ਕਾਗਜ਼ ਭਰੇ ਸੀ, ਤਿੰਨ ਫਾਈਲਾਂ ਲਾਈਆਂ ਸੀ। ਇੱਕ ਮੈंने ਮੇਰੀ ਲਾਈ ਸੀ, ਇੱਕ ਮੈंने ਮੇਰੀ ਮਦਰ ਦੀ ਲਾਈ ਸੀ, ਇੱਕ ਫਾਦਰ ਦੀ ਲਾਈ ਸੀ।
ਕੀ ਲੱਗਦਾ ਤੁਹਾਡਾ, ਮਤਲਬ ਕਿਉਂ ਰਿਜੈਕਟ ਕੀਤੇ ਨੇ? ਕੀ ਕਮੀ ਆਈ ਹੈ?
ਹੁਣ ਪਤਾ ਨਹੀਂ ਜੀ, ਅਸੀਂ ਮਤਲਬ ਅੰਦਰ ਜਾ ਕੇ ਵੀ ਪਤਾ ਕੀਤਾ, ਕਹਿੰਦੇ ਅੱਜ ਸੰਡੇ ਆ, ਵੀ ਅੱਜ ਛੁੱਟੀ ਹੈ, ਕੱਲ ਤੁਹਾਨੂੰ 9-10 ਵਜੇ ਦੱਸਾਂਗੇ ਵੀ ਕੀ ਐਲੀਗੇਸ਼ਨ ਲੱਗਿਆ। ਐਲੀਗੇਸ਼ਨ ਇੱਕ ਫਾਈਲ ਤੇ ਲੱਗ ਸਕਦਾ, ਦੋ ਤੇ ਲੱਗ ਸਕਦਾ, ਤਿੰਨੇ ਫਾਈਲਾਂ ਤੇ ਐਲੀਗੇਸ਼ਨ ਨਹੀਂ ਲੱਗ ਸਕਦਾ।
ਐਨਓਸੀ ਹੈਗੀ ਸੀ ਜੀ?
ਐਨਓਸੀ ਵਗੈਰਾ, ਚੁੱਲ੍ਹਾ ਟੈਕਸ ਵਗੈਰਾ ਸਾਰਾ ਕੁਝ, ਗਵਾਹਾਂ ਦੇ ਸਾਰਾ ਕੁਝ ਓਕੇ ਦੀ ਰਿਪੋਰਟ ਸੀ। ਵਕੀਲ ਨੂੰ ਚੈੱਕ ਕਰਾ ਕੇ ਫੇਰ ਕਾਗਜ਼ ਭਰੇ ਸੀ।
ਕੋਈ ਕ੍ਰਿਮੀਨਲ ਰਿਕਾਰਡ?
ਕ੍ਰਿਮੀਨਲ ਰਿਕਾਰਡ ਕਿੱਦਾਂ?
ਮਤਲਬ ਕਿਸੇ ਨੇ ਕੋਈ ਪਰਚਾ ਤਾਂ ਦਰਜ ਨਹੀਂ ਹੋਇਆ ਪਰਿਵਾਰ?
ਨਹੀਂ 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 ਨਹੀਂ, ਐਸੀ ਕੋਈ ਦਿੱਕਤ ਨਾ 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 ਜੀ।
ਫਿਰ ਵੀ ਉਹਨਾਂ ਨੇ ਮਤਲਬ
ਹਾਂਜੀ ਹਾਂ, ਹੁਣ ਕਾਰਨ ਦੱਸ ਨਹੀਂ ਰਹੇ। ਅਸੀਂ ਕਿਹਾ ਵੀ ਸਾਨੂੰ ਦੱਸੋ ਵੀ ਸਾਡੇ ਤੇ ਕੀ ਐਲੀਗੇਸ਼ਨ।
ਤੁਹਾਨੂੰ ਕੀ ਲੱਗਦਾ ਹੈਗਾ, ਕੋਈ ਸਿਆਸੀ ਦਬਾਅ ਹੈ ਜਾਂ ਮਤਲਬ ਸੱਚ ਹੋ ਵੀ ਸਕਦਾ ਹੈਗਾ?
ਦੇਖੋ, ਕੁਝ ਵੀ ਹੋ ਸਕਦਾ ਜੀ। ਆਪਾਂ ਹੁਣ ਇਹ ਤਾਂ ਕੱਲ ਹੁਣ ਆਉਣ ਵਾਲਾ ਸਮਾਂ ਦੱਸੂਗਾ, ਜਦੋਂ ਫਾਈਲਾਂ ਮੁੜ ਮਿਲਣਗੀਆਂ ਤੇ ਸਾਨੂੰ ਦੱਸਣਗੇ ਵੀ ਕੀ ਕੀ ਸਿਸਟਮ ਹੈ ਜੀ।
ਜੇ ਉਹਨਾਂ ਨੇ ਹੁਣ ਕੱਲ ਫਾਈਲਾਂ ਮੋੜਤੀਆਂ, ਕੱਲ ਤਾਂ ਵੈਸੇ ਹੀ ਵਾਪਸੀ ਦਾ ਹੈ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਕੋਈ ਹੱਲ?
ਬਸ ਹੁਣ ਤਾਂ ਫਿਰ ਕੀ ਹੱਲ ਹੈ, ਹੁਣ ਤਾਂ ਬਸ ਪਰਮਾਤਮਾ ਦੇ ਸਹਾਰੇ ਹੈ ਜੀ, ਹੁਣ ਤਾਂ ਕੋਈ ਕਹਿ
ਕੋਰਟ 'ਚ ਜਾਓਗੇ ਤੁਸੀਂ ਫਿਰ ਇਸ ਦੀ?
ਉਹ ਕੋਈ ਨਾ, ਅਗਲੀ ਕਾਰਵਾਈ ਦੇਖਾਂਗੇ ਕਿਵੇਂ ਕੀ ਹਾਂ, ਬਿਲਕੁਲ ਜੀ, ਬਿਲਕੁਲ।
ਜੋ ਮਾਨਯੋਗ ਅਦਾਲਤ। ਬੰਮਣ ਵਾਲੇ।